ਹਾਲੇਲੂਇਆ, ਹਾਲੇਲੂਇਆ। ਸਭ ਕੋ ਜੈ ਮਸੀਹ ਕੀ। ਪਰਮੇਸ਼ਰ ਕੀ ਹਜ਼ੂਰੀ ਦੇ ਵਿੱਚ ਅਸੀਂ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ। ਜਿਸ ਤਰ੍ਹਾਂ ਪਰਮੇਸ਼ਰ ਦੇ ਵਚਨ ਦੇ ਵਿੱਚ ਲਿਖਿਆ, ਜੋ ਟਾਹਣੀ ਮੇਰੇ ਵਿੱਚ ਬਣੀ ਰਹਿੰਦੀ, ਉਹ ਵਧਦੀ ਤੇ ਫਲਦੀ ਅਤੇ ਫਲ ਲੈ ਕੇ ਆਉਂਦੀ ਆ। Hallelujah, hallelujah, hallelujah. ਦੇਖੋ, ਆਪਾਂ ਇਸ ਪੇੜ ਨੂੰ ਦੇਖਦੇ ਹਾਂ, ਤੁਸੀਂ ਧਿਆਨ ਦੇ ਨਾਲ ਦੇਖਿਓ, ਇਹ ਛੋਟਾ ਜਿਹਾ ਪੌਦਾ ਆ ਤੇ ਔਰ ਦੇਖੋ ਤੁਸੀਂ ਕਿੰਨਾ ਸੁੰਦਰ ਆ ਇਹ। ਔਰ ਤੁਸੀਂ ਦੇਖਿਓ, ਦੇਖੋ ਇਹਦੀਆਂ ਟਾਹਣੀਆਂ ਮੋਟੀਆਂ ਮੋਟੀਆਂ, ਔਰ ਇੱਧਰ ਵੀ ਇਹਦੇ ਫੁੱਲ ਨਿਕਲੇ ਹੋਏ ਆ, ਪਰ ਇਹ ਲੱਗਿਆ ਕਿ ਇਹਦੇ ਵਿੱਚ ਸਿਰਫ ਨਿੱਕੇ ਜਿਹੇ ਗਮਲੇ ਦੇ ਵਿੱਚ। ਹਾਲੇਲੂਇਆ। ਨਿੱਕਾ ਜਿਹਾ ਦੇਖੋ, ਦੇਖੋ ਨਿੱਕਾ ਜਿਹਾ ਗਮਲਾ ਆ, ਪਰ ਤੁਸੀਂ ਇਹਦਾ ਸਾਈਜ਼ ਦੇਖ ਸਕਦੇ ਆ, ਤੁਸੀਂ ਇਹਦੀਆਂ ਟਾਹਣੀਆਂ ਦੇਖ ਸਕਦੇ ਆ ਔਰ ਇਹਦੇ ਫੁੱਲ ਦੇਖ ਸਕਦੇ ਆ। ਹਾਲੇਲੂਇਆ। ਮਾਇਨੇ ਨਹੀਂ ਰੱਖਦਾ ਤੁਹਾਡੇ ਹਾਲਾਤ ਕੀ ਆ। ਇੱਥੋਂ ਕੀ ਸਿੱਖਣ ਨੂੰ ਮੈंने, ਮਾਇਨੇ ਨਹੀਂ ਰੱਖਦਾ ਤੁਸੀਂ ਕਿੱਦਾਂ ਦੇ ਆ, ਕਿੱਦਾਂ ਦੇ ਤੁਹਾਡੇ ਹਾਲਾਤ ਆ, ਕਿੱਦਾਂ ਦੀਆਂ ਤੁਹਾਡੀਆਂ ਪਰਿਸਥਿਤੀਆਂ, ਉਹ ਮਾਇਨੇ ਨਹੀਂ ਰੱਖਦੀਆਂ। ਮਾਇਨੇ ਕੀ ਰੱਖਦੀਆਂ ਕਿ ਤੁਸੀਂ ਪ੍ਰਭੂ ਦੇ ਵਚਨ ਦੇ ਨਾਲ ਜੁੜੇ ਹੋਏ ਆ, ਕਿ ਪ੍ਰਭੂ ਤੁਹਾਡੀ ਜ਼ਿੰਦਗੀ ਦੇ ਵਿੱਚ ਹੈਗਾ ਆ, ਤਾਂ ਤੁਸੀਂ ਵਧੋਗੇ ਔਰ ਫਲਾਂ ਨੂੰ ਲੈ ਕੇ ਆਓਗੇ। ਹਾਲੇਲੂਇਆ। ਸੋ ਪਹਿਲਾਂ ਇਹ ਟਾਹਣੀ ਵਧੀ ਦੇਖੋ, ਕਿਉਂਕਿ ਇਹ ਮਾਇਨੇ ਰੱਖਦੇ, ਇਹਦੇ ਵਿੱਚ ਮਿੱਟੀ ਥੋੜ੍ਹੀ ਜਿਹੀ ਆ, ਦੇਖੋ, ਹੈ ਨਾ। ਜੇਕਰ ਪਰਮੇਸ਼ਰ ਸਾਡੇ ਨਾਲ ਆ ਤਾਂ ਅਸੀਂ ਵਧਾਂਗੇ ਵੀ ਔਰ ਫਲਾਂ ਨੂੰ ਵੀ ਲੈ ਕੇ ਆਵਾਂਗੇ। ਹਾਲੇਲੂਇਆ, ਹਾਲੇਲੂਇਆ। ਸਭ ਕੋ ਜੈ ਮਸੀਹ ਕੀ।